ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਕਿਸਾਨ ਮੇਲੇ ਤੇ ਜੀ। ਪੰਜਾਬ ਪੋਟੈਟੋ ਗਰੋਵਰਸ ਵਾਲੇ ਜਿਹੜੇ ਭਰਾ ਗਰੁੱਪ ਆ, ਉਹ ਕਿਸਾਨ ਮੇਲਾ ਕਰਾ ਰਹੇ ਨੇ ਤੇ ਉਰੇ ਤੁਹਾਨੂੰ ਆਪਾਂ ਸਾਰੀਆਂ ਸਟਾਲਾਂ ਦਿਖਾਉਣੀਆਂ ਨੇ। ਤੇ ਹੁਣ ਆਪਾਂ ਪਹੁੰਚੇ ਹਾਂ ਜੱਗੀ ਵਾਲਿਆਂ ਦੇ ਜੀ। ਇਹਨਾਂ ਦੀ ਜੋ ਹੈਰੋ ਆ ਜੱਗੀ ਛੇ ਸੌ ਇਕਹੱਤਰ, ਇਹ ਮੇਨ ਇਹਨਾਂ ਦੀ ਹੈਰੋ ਇੰਨੀ ਕੁ ਫੇਮਸ ਆਪਣੇ ਪੰਜਾਬ ਇੰਡੀਆ ਦੇ ਵਿੱਚ ਲਾ ਲਓ ਵੀ ਜਿੰਨੀ ਇਹ ਰੈਲੀ ਆ, ਆਰਾਮ ਨਾਲ ਬੰਦਾ ਮਤਲਬ ਇਹਦੇ ਵਿੱਚ ਜਿਹੜੇ ਬੈਰਿੰਗ ਨੇ ਉਹ ਵੀ ਇਹਨਾਂ ਦੇ ਵੱਖਰੇ ਯੂਜ਼ ਕਰਦੇ ਨੇ, ਚੱਲਦੇ ਨੇ ਆਮ ਨਾਲੋਂ ਇਹਨਾਂ ਦੀ ਤਕਨੀਕ ਵੱਖਰੀ ਆ। ਨਾ ਇਹ ਛੇਤੀ ਟੁੱਟਣ, ਨਾ ਇਹਨਾਂ 'ਚ ਕੋਈ ਮਿੱਟੀ ਘੱਟਾ ਪਵੇ, ਬਹੁਤ ਇਹਨਾਂ ਦੀ ਲਾਈਫ ਜ਼ਿਆਦਾ ਆ। ਜਿੱਦਾਂ ਹੁਣ ਇਹ ਮਾਡਲ ਖੜਾ, ਇਹ ਬਾਰਾਂ ਬਾਰਾਂ ਦਾ ਮਾਡਲ ਆ ਜੀ, ਹਾਈਡ੍ਰੋਲਿਕ ਮਾਡਲ ਆ, ਠੀਕ ਆ ਜੀ। ਤੇ ਦੋ ਲੱਖ ਤੀਹ ਹਜ਼ਾਰ ਇਹਦਾ ਰੇਟ ਆ ਜੀ ਤੇ ਦੋ ਹਜ਼ਾਰ ਰੁਪਈਆ ਮੇਲੇ ਤੇ ਤੁਹਾਨੂੰ ਡਿਸਕਾਊਂਟ ਮਿਲੂਗਾ। ਦੋ ਹਜ਼ਾਰ ਪੱਚੀ ਮਾਡਲ, ਨਿਊ ਮਾਡਲ। ਅੱਗੇ ਇੱਧਰ ਆਹ ਖੜਾ ਜੀ, ਇਹ ਆ ਗਿਆ ਦਸ ਦਸ ਦਾ ਸੈੱਟ, ਠੀਕ ਆ ਜੀ। ਇਹ ਵੀ ਹਾਈਡ੍ਰੋਲਿਕ ਆ, ਸੇਮ ਉਹੀ ਤਕਨੀਕ ਆ, ਬਣਤਰ ਵੀ ਉੱਦਾਂ ਹੀ ਆ। ਉਹ ਬਾਰਾਂ ਬਾਰਾਂ ਦਾ, ਇਹ ਦਸ ਦਸ ਦਾ। ਇੱਕ ਲੱਖ ਪਚਾਸੀ ਹਜ਼ਾਰ ਮੇਲੇ ਤੇ ਆ, ਦੋ ਹਜ਼ਾਰ ਡਿਸਕਾਊਂਟ ਤੁਹਾਨੂੰ ਦੇ ਦੇਣਾ ਇਹਨਾਂ ਨੇ। ਜੇ ਮਤਲਬ ਤੁਸੀਂ ਮੇਲੇ ਤੋਂ ਬਾਅਦ ਚ ਕਿਤੇ ਲੈਂਦੇ ਹੋ ਤਾਂ ਇਹ ਤੁਹਾਨੂੰ ਇੱਕ ਲੱਖ ਪਚਾਸੀ ਹਜ਼ਾਰ ਦਾ ਹੀ ਮਿਲੂਗਾ, ਠੀਕ ਹੈ ਜੀ। ਜਿੰਦਰਾ ਖੜਾ ਜੀ, ਜਿੰਦਰਾ ਬਹੁਤ ਸੋਹਣਾ ਬਣਿਆ ਹੋਇਆ, ਇੱਕੀ ਹਜ਼ਾਰ ਦਾ ਜਿੰਦਰਾ ਜੀ। ਇਹਨੂੰ ਵੀ ਤੁਸੀਂ ਐਡਜਸਟਮੈਂਟ ਉਹਦੇ ਨਟਾਂ ਤੋਂ ਨੇੜੇ ਦੂਰ ਕਰਨਾ ਕਰ ਸਕਦੇ ਹੋ, ਬਹੁਤ ਹੈਵੀ ਦੇ ਵਿੱਚ ਆ। ਤੇ ਚਾਹੇ ਤੁਸੀਂ ਜ਼ਮੀਨ ਵਾਹੀ ਆ ਚਾਹੇ ਨਹੀਂ ਵਾਹੀ ਆ, ਉੱਥੇ ਵੀ ਪ੍ਰੋਪਰ ਇਹ ਵੱਟ ਬਣਾ ਕੇ ਦਊਗਾ। ਇੰਨਾ ਇਹਨਾਂ ਨੇ ਸ਼ੁੱਧ ਤਰੀਕੇ ਨਾਲ ਬਣਾਇਆ ਹੋਇਆ। ਇਹ ਹੈਗਾ ਪੈਂਤੀ ਹਜ਼ਾਰ ਦਾ, ਇਹ ਤੇ ਵੀ ਹਜ਼ਾਰ ਰੁਪਏ ਤੁਹਾਨੂੰ ਡਿਸਕਾਊਂਟ ਮਿਲ ਜੂਗਾ। ਇਹ ਆ ਗਈ ਜਿੱਦਾਂ ਉਹ ਸੈੱਟ ਬਾਰਾਂ ਬਾਰਾਂ ਦਾ ਸੀ, ਉਹ ਆ ਗਿਆ ਦਸ ਦਸ ਦਾ, ਇਹ ਸੈੱਟ ਆ ਗਿਆ ਜੀ ਨੌ ਨੌ ਦਾ। ਇਹ ਹੈਗਾ ਇੱਕ ਲੱਖ ਪੰਤਾਲੀ ਹਜ਼ਾਰ ਦਾ ਜੀ। ਬਾਕੀ ਫਰੰਟ ਤੇ ਤੁਹਾਨੂੰ ਕੱਟ ਵਾਲੇ ਤਾਂ ਵੀ ਸਭ ਦੇ ਮਿਲਣਗੇ, ਬੈਕ ਤੇ ਪਲੇਨ ਮਿਲਣਗੇ। ਕੁਆਲਿਟੀ ਵਾਈਜ਼ ਸਾਰੀਆਂ ਹੈਰੋਂ ਦੀ ਸੇਮ ਮਿਲੂਗੀ। ਜਿੰਨਾ ਸਾਈਜ਼ ਵੱਡਾ ਹੋਈ ਜਾਣਾ ਤਾਂ ਓਨਾ ਰੇਟ ਵਧੀ ਜਾਣਾ, ਉਹਦੇ ਨਾਲ ਇਹ ਫਰਕ ਪਈ ਜਾਣਾ। ਹਾਈਡ੍ਰੋਲਿਕ ਮਿਲਣਗੀਆਂ, ਜੇ ਤੁਸੀਂ ਇਹ ਮੈਨੂਅਲ ਵੀ ਲੈਣੀਆਂ ਨੇ ਮੈਨੂਅਲ ਵੀ ਮਿਲਣਗੀਆਂ। ਇਹ ਮੈਨੂਅਲ ਮਾਡਲ ਖੜਾ, ਇਹਦੇ ਵਿੱਚ ਤੁਸੀਂ ਹਾਈਡ੍ਰੋਲਿਕ ਵੀ ਲੈ ਸਕਦੇ ਹੋ। ਜਿੱਦਾਂ ਕਲਟੀਵੇਟਰ ਨੇ ਇਸ ਟਾਈਮ ਉਰੇ ਭਰਾ ਹੋਣੀ ਸਿੰਪਲ ਲੈ ਕੇ ਆਏ ਹੋਏ ਨੇ ਤੇਰਾਂ ਦੇ, ਜਿਹੜੇ ਆਪਾਂ ਕਹਿ ਸਕਦੇ ਬਿਨਾਂ ਸਪਰਿੰਗ ਵਾਲੇ ਦੇਸੀ ਹਲ, ਠੀਕ ਹੈ ਜੀ। ਇਹਦੇ ਵਿੱਚ ਜੇ ਤੁਸੀਂ ਸਪਰਿੰਗਾਂ ਵਾਲੇ ਲੈਣੇ ਨੇ ਉਹ ਵੀ ਮਿਲਣਗੇ। ਤੁਸੀਂ ਮੰਨ ਲਓ ਜਿਵੇਂ ਤੇਰਾਂ ਹੈ, ਪੰਦਰਾਂ, ਸਤਾਰਾਂ, ਉੱਨੀ, ਇੱਕੀ, ਉਹਦੇ ਵਿੱਚ ਜੇ ਤੁਸੀਂ ਹਾਈਡ੍ਰੋਲਿਕ ਲੈਣੇ ਨੇ ਵੀ ਫੋਲਡਿੰਗ ਵਾਲੇ ਅਜੇ ਆਪਾਂ ਕਹੀਏ, ਉਹ ਵੀ ਮਿਲਣਗੇ। ਜੇ ਮੈਨੂਅਲ ਲੈਣੇ ਨੇ ਫੋਲਡਿੰਗ ਵਾਲੇ ਉਹ ਵੀ ਮਿਲਣਗੇ, ਦੋਨੇ ਤਰ੍ਹਾਂ ਦੇ ਮਿਲਣਗੇ, ਠੀਕ ਹੈ ਜੀ। ਇੱਧਰ ਇਹ ਦਸ ਦਸ ਦਾ ਸੈੱਟ ਜਿਹੜਾ ਮੂਹਰੇ ਖੜਾ ਸੀ ਉਹਦੇ ਨਾਲ, ਠੀਕ ਆ, ਸੇਮ ਜੀ। ਕੁਆਲਿਟੀ ਵਾਈਜ਼ ਦੇ ਨੇੜਿਓਂ ਦਿਖਾ ਦਿਆਂ ਪੂਰੀ ਨੰਬਰ ਵਨ ਬੱਤੀ ਲੱਗੀ ਵੀ ਆ, ਠੀਕ ਆ। ਸਾਰਾ ਕੁਝ ਬਹੁਤ ਸੋਹਣੀ ਮਤਲਬ ਹੈਰੋਂ ਬਣੀ ਹੋਈ ਆ। ਤੇ ਜੇ ਆਪਾਂ ਐਡਰੈਸ ਦੀ ਗੱਲ ਕਰੀਏ ਵੀਰੇ, ਇਹਨਾਂ ਦਾ ਜੋ ਐਡਰੈਸ ਆ ਫੈਕਟਰੀ ਦਾ, ਕਬੂਲਪੁਰ ਪੋਸਟ ਆਫਿਸ ਸੰਧੇੜੀ, ਸੰਧਾਸੀ, ਤਹਿਸੀਲ ਰਾਜਪੁਰਾ, ਡਿਸਟ੍ਰਿਕਟ ਪਟਿਆਲਾ ਜੀ, ਠੀਕ ਹੈ ਜੀ। ਇਹ ਭਰਾ ਉਹਨਾਂ ਦੇ ਨੰਬਰ ਨੇ, ਠੀਕ ਹੈ ਜੀ। ਬਾਕੀ ਆਪਾਂ ਸਕਰੀਨ ਤੇ ਚਲਾ ਦਾਂਗੇ, ਤੁਸੀਂ ਇਹ ਤੋਂ ਸਕਰੀਨਸ਼ਾਟ ਮਾਰ ਕੇ ਉਹ ਵੀ ਤੁਸੀਂ ਹੈਰੋ ਲੈਣੀ ਆ, ਚਾਹੇ ਤੁਸੀਂ ਸਿੰਪਲ ਹੈਰੋ ਹੋ ਗਈ, ਕਲਟੀਵੇਟਰ ਹੋ ਗਏ, ਕੱਦੂ ਵਾਲੀ ਹੈਰੋ ਹੋ ਗਈ, ਜਿੰਦਰਾ ਹੋ ਗਿਆ, ਸਾਰੇ ਇੰਪਲੀਮੈਂਟਸ ਮਿਲਣਗੇ। ਕੇਰਾਂ ਜਾ ਕੇ ਤੁਸੀਂ ਵਿਜ਼ਿਟ ਕਰੋ ਤਾਂ ਇੰਨਾ ਕੁ ਮੈਨੂੰ ਭਰੋਸਾ ਵੀ ਤੁਸੀਂ ਉੱਥੋਂ ਚੀਜ਼ ਲੈ ਕੇ ਆਏਗੇ, ਕਿਉਂਕਿ ਇਹਨਾਂ ਦੇ ਇੰਪਲੀਮੈਂਟਸ ਇੰਨੇ ਵਧੀਆ ਬਣਾਉਂਦੇ ਨੇ, ਠੀਕ ਹੈ ਜੀ। ਇਹ ਸੀ ਅੱਜ ਦੀ ਆਪਣੀ ਵੀਡੀਓ ਜੱਗੀ ਦੀ ਹੈਰੋਂ ਦੀ, ਤੇ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।